ਅਪਾਹਿਜ ਵਿਅਕਤੀ ਤੋਂ 8000 ਰੁਪਏ ਦੀ ਰਿਸ਼ਵਤ ਮਾਮਲੇ 'ਚ ਪੁਲਿਸ ਨੇ ਕੀਤੀ ਵੱਡੀ ਕਾਰਵਾਈ। ਜੀ ਹਾਂ, ਦਿੜਬਾ ਤਹਿਸੀਲ ਵਿਖੇ ਪਿਛਲੇ ਦਿਨੀਂ ਅਪਾਹਿਜ ਵਿਅਕਤੀ ਤੋਂ ਮੌਤ ਦਾ ਸਰਟੀਫਿਕੇਟ ਬਣਾਉਣ ਬਦਲੇ 8000 ਰੁਪਏ ਦੀ ਰਿਸ਼ਵਤ ਲੈਣ ਵਾਲੇ ਉਕਤ ਵਿਅਕਤੀ ਖਿਲਾਫ ਦਿੜਬਾ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਜੀ ਹਾਂ, ਦਿੜਬਾ ਦੇ ਡੀਐਸਪੀ ਰੁਪਿੰਦਰ ਕੌਰ ਬਾਜਵਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਨੂੰ ਸ਼ਿਕਾਇਤ ਮਿਲੀ ਸੀ ਕਿ ਉਕਤ ਵਿਅਕਤੀ ਦੇ ਵੱਲੋਂ ਮੌਤ ਦਾ ਸਰਟੀਫਿਕੇਟ ਬਣਾਉਣ ਬਦਲੇ 8000 ਰੁਪਏ ਦੀ ਰਿਸ਼ਵਤ ਲਈ ਸੀ, ਜਿਸ ਨੂੰ ਜਾਂਚ ਤੋਂ ਬਾਅਦ ਮਾਮਲਾ ਦਰਜ ਕਰ ਲਿਆ ਅਤੇ ਹੁਣ ਉਕਤ ਵਿਅਕਤੀ ਦੀ ਗ੍ਰਿਫਤਾਰੀ ਜਲਦੀ ਹੋ ਸਕਦੀ ਹੈ। ਉਧਰ ਉਹਨਾਂ ਕਿਹਾ ਕਿ ਡਿਪਟੀ ਕਮਿਸ਼ਨਰ ਸੰਗਰੂਰ ਦੇ ਹੁਕਮਾਂ ਤਹਿਤ ਲਾਇਸੈਂਸ ਵੀ ਸਸਪੈਂਡ ਕਰ ਦਿੱਤਾ ਗਿਆ ਹੈ।
Mother India.
चलो कुछ कर दिखाएं।
ਮੈਡਮ, ਦਿੜਬਾ ਦੇ ਵਿੱਚ ਪਿਛਲੇ ਦਿਨੀ ਹੈਗਾ ਜੀ ਇੱਕ 8000 ਰੁਪਏ ਰਿਸ਼ਵਤ ਦਾ ਮਾਮਲਾ ਸਾਹਮਣੇ ਆਇਆ ਸੀ ਜੀ ਅਸ਼ਟਾਮ ਫਰੋਜ਼ ਦੀ ਦੁਕਾਨ ਤੇ। ਉਹਨਾਂ ਦੇ ਕੀ ਕੰਪਲੇਂਟ ਤੁਹਾਡੇ ਕੋਲ ਆਈ, ਕਿਸ ਤਰ੍ਹਾਂ ਦੀ ਕਾਰਵਾਈ ਦਿੜਬਾ ਪੁਲਿਸ ਵੱਲੋਂ ਕੀਤੀ ਗਈ ਹੈਗੀ ਆ?
ਇਹਦੇ 'ਚ ਸਾਡੇ ਕੋਲ ਇੱਕ ਕੰਪਲੇਂਟ, ਜਿਹੜਾ ਕੰਪਲੇਨੈਂਟ ਗੁਰਜੰਟ ਸਿੰਘ ਹੈ ਦਿੜਬੇ ਤੋਂ, ਉਹਨਾਂ ਨੇ ਕੰਪਲੇਂਟ ਦਿੱਤੀ ਕਿ ਪਿਛਲੇ ਦਿਨੀ ਉਹਨਾਂ ਦੀ ਮਦਰ ਦੀ ਡੈਥ ਹੋਣ ਕਰਕੇ ਉਹਨਾਂ ਨੇ ਆਪਦੀ ਮਦਰ ਦਾ ਡੈਥ ਸਰਟੀਫਿਕੇਟ ਜਿਹੜਾ ਉਹ ਬਣਵਾਉਣਾ ਸੀ, ਜਿਹਦੇ ਲਈ ਉਹ ਜਿਹੜਾ ਇੱਥੇ ਅਸਟਾਮ ਫਰੋਸ਼ ਹੈਗਾ ਗੁਲਸ਼ਨ ਕੁਮਾਰ, ਬੇਸਿਕਲੀ ਗੁਲਸ਼ਨ ਕੁਮਾਰ ਦੇ ਜਿਹੜੇ ਫਾਦਰ ਨੇ ਜਨਕ ਰਾਜ, ਉਹਨਾਂ ਦੇ ਨਾਮ ਤੇ ਜਿਹੜਾ ਲਾਇਸੈਂਸ ਜਿਹੜਾ ਸਟੈਂਪ ਵੈਂਡਰ ਦਾ ਇਸ਼ੂਡ ਹੈਗਾ, ਪਰ ਕੰਮ ਜਿਹੜਾ ਅੱਗੇ ਉਹ ਗੁਲਸ਼ਨ ਕੁਮਾਰ ਕਰ ਰਿਹਾ ਸੀ, ਜਿਹਨੇ ਇਸ ਗੁਰਜੰਟ ਸਿੰਘ ਤੋਂ ਉਹ ਸਰਟੀਫਿਕੇਟ ਬਣਵਾਉਣ ਦੇ ਬਦਲੇ 8000 ਰੁਪਇਆ ਰਿਸ਼ਵਤ ਜਿਹੜੀ ਹੈ ਉਹ ਲਈ, ਜਿਹਦੇ ਚੋਂ 3000 ਰੁਪਇਆ ਕੈਸ਼ ਸੀਗਾ ਤੇ 5000 ਰੁਪਏ ਦੀ ਗੂਗਲ ਪੇ ਦੀ ਐਂਟਰੀ ਸੀਗੀ। ਤੇ ਜਦੋਂ ਇਹ ਗੱਲ ਸਾਡੇ ਧਿਆਨ 'ਚ ਆਈ, ਅਸੀਂ ਨਾਲ ਦੀ ਨਾਲ ਜਿਹੜਾ ਗੁਲਸ਼ਨ ਕੁਮਾਰ ਹੈ ਉਹਦੇ ਤੇ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਤਹਿਤ ਜਿਹੜਾ ਹੈ ਸੈਕਸ਼ਨ 7A ਦੇ ਤਹਿਤ ਜਿਹੜਾ ਉਹ ਪਰਚਾ ਜਿਹੜਾ ਹੈ ਉਹ ਰਜਿਸਟਰ ਕੀਤਾ ਹੈ। ਇਹ FIR number 31/26 ਹੈ।
ਜੀ, ਤੇ ਮੈਡਮ, ਇਹਦੇ ਖਿਲਾਫ ਹੁਣ ਜਦੋਂ ਮਾਮਲਾ ਦਰਜ ਹੋਇਆ ਜੀ, ਇਹਨਾਂ ਦੀ ਕੋਈ ਗ੍ਰਿਫਤਾਰੀ ਵਗੈਰਾ, ਕਿਸ ਤਰ੍ਹਾਂ ਦੀ ਅੱਗੇ ਕਾਰਵਾਈ ਹੈ ਤੁਹਾਡੇ ਵੱਲੋਂ ਆਰੰਭੀ ਗਈ ਹੈਗੀ ਹੈ?
ਇਹਦੀ ਇਨਵੈਸਟੀਗੇਸ਼ਨ ਦੇਖੋ ਅਸੀਂ ਸ਼ੁਰੂ ਕਰ ਦਿੱਤੀ ਹੈ ਤੇ ਜੋ ਵੀ ਇਹਦੇ ਚ ਪ੍ਰੋਸੀਜਰ ਹੈ ਬਾਈ ਲਾਅ, ਜਿੰਨੀ ਇਹਦੀ ਸਜ਼ਾ ਹੈ, ਜੇ 7 ਸਾਲ ਤੋਂ ਘੱਟ ਹੈ ਜਾਂ ਜੋ ਵੀ ਅਸੀਂ ਨੋਟਿਸਸ ਇਸ਼ੂ ਕਰਨੇ ਨੇ ਜਾਂ ਉਹ ਹਰ ਚੀਜ਼ ਜਿਹੜੀ ਹੈ ਇਨ ਅਕੋਰਡੈਂਸ ਵਿਦ ਲਾਅ ਜਿਹੜੀ ਹੈ ਉਹ ਅਸੀਂ ਕਰੀ ਜਾ ਰਹੇ ਹਾਂ।
ਜਲਦ ਜਿਹੜੀ ਹੈਗੀ ਜੀ ਨੋਟਿਸ ਤੋਂ ਬਾਅਦ ਜਿਹੜੀ ਗ੍ਰਿਫਤਾਰੀ ਹੈ ਉਹ ਜਲਦ ਹੋ ਸਕਦੀ ਹੈਗੀ?
ਹਾਂਜੀ, ਬਿਲਕੁਲ ਜੀ, ਬਿਲਕੁਲ। ਉਸ ਤੋਂ ਬਾਅਦ ਇਮੀਡੀਏਟਲੀ ਅਸੀਂ ਜਿਹੜੀ ਇਹਨਾਂ ਦੀ ਅਰੈਸਟ ਹੈ ਉਹ ਪਾ ਦਿਆਂਗੇ।
ਤੇ ਬਾਕੀ ਮੈਮ, ਜੋ ਲਾਇਸੈਂਸ ਸੀਗਾ ਜੀ, ਜਿੱਦਾਂ ਇਹ ਕੰਮ ਕਰ ਰਹੇ ਸੀ, ਇਹਨਾਂ ਦੇ ਫਾਦਰ ਦਾ ਲਾਇਸੈਂਸ ਸੀਗਾ ਜੀ, ਉਹ ਵੀ ਲਾਇਸੈਂਸ ਵੀ ਜਿਹੜਾ ਹੈਗਾ ਜੀ ਸਸਪੈਂਡ ਕਰ ਦਿੱਤਾ ਗਿਆ?
ਹਾਂਜੀ, ਕੱਲ ਡੀਸੀ ਸਾਹਿਬ ਦੇ, ਮਾਨਯੋਗ ਡੀਸੀ ਸਾਹਿਬ ਦੇ ਆਰਡਰਸ ਦੇ ਨਾਲ ਜਿਹੜਾ ਲਾਇਸੈਂਸ ਹੈ ਤੇ ਲਾਇਸੈਂਸ ਦਾ ਅਜੇ ਸਟੇਟਸ ਜਿਹੜਾ ਉਹ ਕਲੀਅਰ ਨਹੀਂ, ਪਰ ਇਹਨੂੰ ਜਿਹੜਾ ਇਹਦਾ ਫਾਦਰ ਹੈ ਜਨਕ ਰਾਜ, ਇਹਨੂੰ ਜਿਹੜਾ ਸਸਪੈਂਡ ਕਰ ਦਿੱਤਾ ਗਿਆ, ਅੰਡਰ ਸਸਪੈਂਸ਼ਨ ਹੈ ਇਹ।
ਮੈਡਮ ਜੀ, ਦੁਬਾਰਾ ਵੀ ਇਹ ਇਸ ਲਾਇਸੈਂਸ ਦੇ ਉੱਪਰ ਕੰਮ ਕਰਦੇ ਨੇ ਤਾਂ ਫਿਰ ਕਿੱਦਾਂ ਦੀ ਜਿਹੜੀ ਕਾਰਵਾਈ ਅੱਗੇ ਆਰੰਭੀ ਜਾਏਗੀ?
ਇਹਦੇ 'ਚ ਦੇਖੋ, ਜਿੱਦਾਂ ਹੀ ਸਿਵਲ ਪ੍ਰਸ਼ਾਸਨ ਵੱਲੋਂ ਸਾਨੂੰ ਕਿਸ ਤਰ੍ਹਾਂ ਦੀ ਕੰਪਲੇਂਟ ਆਏਗੀ, ਅਸੀਂ ਉਹਦੇ ਅਕੋਰਡਿੰਗਲੀ ਜਿਹੜੀ ਹੈ ਉਹ ਕਾਰਵਾਈ ਜਿਹੜੀ ਉਹ ਕਰਾਂਗੇ।